ਪੰਜਾਬ ਦਾ ਮਾਹੌਲ ਕਿਉਂ ਖਰਾਬ ਹੈ? ਪੰਜਾਬ ਦੇ ਮਾਹੌਲ ਨੂੰ ਕਿਸ ਨੇ ਖਰਾਬ ਕੀਤਾ? ਪੰਜਾਬ ਦਾ ਮਾਹੌਲ ਹੁਣ ਕਿਵੇਂ ਠੀਕ ਹੋ ਸਕਦਾ? ਆਓ ਸਾਰੇ ਮੁੱਦਿਆਂ ਦੇ ਉੱਤੇ ਗੱਲ ਕਰਦੇ ਹਾਂ। ਜਿਵੇਂ ਬੀਬੀ ਰਜਿੰਦਰ ਕੌਰ ਭੱਠਲ ਨੇ ਬੰਬਾਂ ਦੀ ਗੱਲ ਕੀਤੀ ਹੈ, ਸੁਖਬੀਰ ਬਾਦਲ ਵੱਲੋਂ ਆਖਿਆ ਜਾ ਰਿਹਾ ਹੈ ਕਿ ਅਫਸਰਾਂ ਨਾਲ ਹਿਸਾਬ ਕਿਤਾਬ ਕਰਾਂਗੇ। ਉੱਥੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਅੱਜ ਕਰਾਂਗੇ। ਕਿਉਂ ਪੰਜਾਬ ਦਾ ਮਾਹੌਲ ਖਰਾਬ ਹੈ? ਤੁਸੀਂ ਵੇਖ ਰਹੇ ਹੋ BilgaNews Online YouTube channel ਅਤੇ ਫੇਸਬੁੱਕ ਪੇਜ। ਤੁਹਾਡਾ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਸਵਾਗਤ ਹੈ। ਆਓ ਦੋਸਤੋ, ਦੁਨੀਆ ਭਰ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਪੰਜਾਬ ਹੁਣ ਪਹਿਲਾਂ ਵਾਲਾ ਨਹੀਂ ਰਿਹਾ, ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਗਿਆ। ਨਿਤ ਦਿਨ ਗੋਲੀਆਂ ਚੱਲਦੀਆਂ ਨੇ, ਨਿਤ ਦਿਨ ਕਤਲ ਹੁੰਦੇ ਨੇ, ਐਕਸੀਡੈਂਟ ਸੜਕਾਂ ਤੇ ਹੁੰਦੇ ਨੇ, ਲੋਕ ਲਗਾਤਾਰ ਮੌਤ ਦੀ ਮੂੰਹ ਵਿੱਚ ਪੈ ਰਹੇ ਨੇ। ਜਦੋਂ ਹੁਣ ਪੁਲਿਸ ਸੁਰੱਖਿਅਤ ਨਹੀਂ, ਜਦੋਂ ਐਸਐਸਪੀ ਦਫ਼ਤਰ ਦੇ ਅੱਗੇ ਗੋਲੀਆਂ ਚੱਲਦੀਆਂ, ਇਹਦੇ ਕਿਹੜੇ ਕਾਰਨ ਹੈ, ਉਹ ਕੀ ਕਾਰਨ ਹੈ, ਕਿਉਂ ਅਜਿਹੇ ਮਾਹੌਲ ਵਿੱਚ ਪੰਜਾਬ ਨੂੰ ਬਲਦੀ ਦੇ ਬੂਥੇ ਪਾਇਆ ਜਾ ਰਿਹਾ ਹੈ? ਉੱਥੇ ਅੱਜ ਇਹ ਵੀ ਗੱਲ ਕਰਨੀ ਬਣਦੀ ਹੈ ਕਿ ਆਮ ਆਦਮੀ ਪਾਰਟੀ ਹੀ ਇਕੱਲੀ ਜ਼ਿੰਮੇਵਾਰ ਹੈ। ਜਦੋਂ ਕਾਂਗਰਸ ਦਾ ਰਾਜ ਸੀ, ਉਸ ਵੇਲੇ ਵੀ ਮਾਹੌਲ ਖਰਾਬ ਹੈ, ਇਹੀ ਚਰਚਾ ਚੱਲਦੀ ਹੁੰਦੀ ਸੀ, ਕਾਂਗਰਸ ਜ਼ਿੰਮੇਵਾਰ ਹੈ। ਗੱਲ ਕਰ ਲਈਏ, ਉਹ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਉਸ ਵੇਲੇ ਵੀ ਮਾਹੌਲ ਖਰਾਬ ਹੈ। ਗੱਲ ਸਿਰਫ ਇਹ ਹੀ ਨਹੀਂ ਕਿ ਅੱਜ ਮਾਹੌਲ ਖਰਾਬ ਹੈ, ਹਾਂ ਇਹ ਜ਼ਰੂਰ ਹੈ ਪਹਿਲਾਂ ਦੇ ਮੁਕਾਬਲੇ ਪੰਜਾਬ ਦਾ ਮਾਹੌਲ ਜ਼ਿਆਦਾ ਖਰਾਬ ਹੈ। ਆਖਿਆ ਜਾਂਦਾ ਜੰਗਲ ਰਾਜ ਹੈ, ਇਹ ਜੰਗਲ ਰਾਜ ਕਿਉਂ ਬਣਿਆ? ਕਿਉਂ ਫਿਰੌਤੀਆਂ ਮੰਗੀਆਂ ਜਾ ਰਹੀਆਂ? ਕਿਉਂ ਗੋਲੀਆਂ ਮਾਰੀਆਂ ਜਾ ਰਹੀਆਂ? ਇਹ ਸਾਰੀਆਂ ਘਟਨਾਵਾਂ ਮੰਗਦੀਆਂ ਸਵਾਲਾਂ ਦੇ ਜਵਾਬ। ਅੱਜ ਜਿਵੇਂ ਨੂਰਮਹਿਲ ਸ਼ਹਿਰ ਦੇ ਵਿੱਚੋਂ ਗੁਰਾਇਆ ਥਾਣੇ ਵਿੱਚ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ, ਖਬਰ ਆਈ ਹੈ, ਜਦੋਂ ਕਿ ਘਰੋਂ ਤਿੰਨ ਨੌਜਵਾਨ ਗਏ ਦੱਸੇ ਜਾ ਰਹੇ ਆ, ਜਿਨ੍ਹਾਂ ਦੀ ਰਾਤ ਗੁਰਾਇਆ ਏਰੀਏ ਦੀ ਲੋਕੇਸ਼ਨ ਸੀ। ਫਿਰੌਤੀ ਦੇ ਮਾਮਲੇ ਦੇ ਵਿੱਚ ਇੱਕ ਨੌਜਵਾਨ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਤਿੰਨ ਨਾਮਲੂਮ ਦੱਸੇ ਜਾ ਰਹੇ ਆ। ਉਸ ਤੋਂ ਸਪਸ਼ਟ ਹੋ ਗਿਆ ਕਿ ਇਹ ਤਿੰਨੇ ਨੌਜਵਾਨਾਂ ਦੇ ਵਿੱਚੋਂ ਇੱਕ ਦੀ ਗ੍ਰਿਫਤਾਰੀ ਪੈ ਚੁੱਕੀ ਹੈ। ਗੱਲ 20 ਲੱਖ ਦੀ ਫਿਰੌਤੀ ਮੰਗਣ ਦੀ ਹੈ। ਚੰਗੇ ਘਰਾਂ ਦੇ ਇਹ ਮੁੰਡੇ ਹੈ, ਇਹਨਾਂ ਨੂੰ ਇਹ ਕਿਉਂ ਅਜਿਹਾ ਕੰਮ ਕਰਨਾ ਪੈ ਗਿਆ? ਇਹ ਇੱਕ ਜਾਂਚ ਦਾ ਵਿਸ਼ਾ ਹੈ। ਛਡਾਉਣ ਵਾਲੇ ਮਗਰ ਨੱਠੇ ਫਿਰਦੇ ਐ। ਇਹੀ ਸਾਰੇ ਪੰਜਾਬ ਦੀ ਸਥਿਤੀ ਹੈ। ਫਿਰੌਤੀਆਂ ਮੰਗਣ ਵਾਲਿਆਂ ਨੇ ਤਾਂ ਕੈਨੇਡਾ ਦੇ ਵਿੱਚ ਵੀ ਕੜੀ ਥਲ ਮਚਾ ਦਿੱਤਾ। ਸਰੀ ਦੇ ਵਿੱਚ ਐਮਰਜੈਂਸੀ ਲੱਗ ਗਈ ਇਹਨਾਂ ਫਿਰੌਤੀ ਮੰਗਣ ਵਾਲਿਆਂ ਨੂੰ ਲੈ ਕੇ। ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਆ, ਉੱਥੇ ਉੱਥੇ ਅਜਿਹੇ ਕੰਮ ਜਿਹੜੇ ਹੋਣ ਲੱਗ ਪਏ ਨੇ, ਖਬਰਾਂ ਆ ਰਹੀਆਂ ਨੇ। ਕਿਉਂ ਨੌਜਵਾਨ ਇਸ ਪਾਸੇ ਵੱਲ ਧੱਕੇ ਗਏ ਨੇ? ਕਿਉਂ ਗੈਂਗਸਟਰਵਾਦ ਜਿਹੜਾ ਆ ਉਹ ਹਟਣ ਦਾ ਨਾਂ ਨਹੀਂ ਲੈ ਰਿਹਾ? ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਦੇਖਦਿਆਂ ਅੱਜ ਜੇ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਆਖਿਆ ਜਾ ਰਿਹਾ ਕਿ ਸਰਕਾਰ ਵੱਲੋਂ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਆ। ਸੁਖਬੀਰ ਬਾਦਲ ਨੇ ਆਖਿਆ ਕਿ ਸਾਡੀ ਸਰਕਾਰ ਆਉਂਦਿਆਂ ਇਹਨਾਂ ਅਫਸਰਾਂ ਨਾਲ ਹਿਸਾਬ ਕਿਤਾਬ ਕੀਤਾ ਜਾਊਗਾ। ਦੂਸਰੇ ਪਾਸੇ ਲੰਘੇ ਦਿਨ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਜਦੋਂ ਇਹ ਬਿਆਨ ਇੱਕ ਇੰਟਰਵਿਊ ਵਿੱਚ ਦਿੰਦੇ ਨੇ ਕਿ ਮੇਰੇ ਰਾਜ ਦੌਰਾਨ ਮੈਨੂੰ ਅਫਸਰਾਂ ਨੇ ਇਹ ਸਲਾਹ ਦਿੱਤੀ ਕਿ ਅਗਰ ਦੂਸਰੀ ਵਾਰ ਤੁਸੀਂ ਚਾਹੁੰਦੇ ਹੋ ਸਰਕਾਰ ਆ ਜਾਵੇ ਤਾਂ ਸਾਡੀ ਸਲਾਹ ਹੈ ਕਿ ਕੁਝ ਪੈਸੇ ਲੱਗਣਗੇ, ਟ੍ਰੇਨਾਂ ਵਿੱਚ, ਬਾਜ਼ਾਰਾਂ ਵਿੱਚ ਬੰਬ ਚਲਾਉਣ ਦੀ ਗੱਲ ਕੀਤੀ ਗਈ ਇਸ ਇੰਟਰਵਿਊ ਦੇ ਵਿੱਚ। ਜਦੋਂ ਲੀਡਰ ਪੰਜਾਬ ਦੇ ਇਹ ਗੱਲ ਕਰ ਰਹੇ ਆ, ਜਦੋਂ ਇੱਕ ਪਾਸੇ ਵੱਡੇ ਵੱਡੇ ਅਫਸਰਾਂ ਦੀ ਗੱਲ ਹੋ ਰਹੀ ਹੈ, ਫਿਰ ਪੰਜਾਬ ਦਾ ਮਾਹੌਲ ਕੌਣ ਖਰਾਬ ਕਰ ਰਿਹਾ ਹੈ? ਇਹ ਜਵਾਬ ਹੈ, ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਬਣੀਆਂ, ਚਾਹੇ ਉਹ ਕਿਸੇ ਵੀ ਪਾਰਟੀ ਦੀਆਂ ਬਣੀਆਂ, ਕੀ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਕੇ ਬਣਦੀਆਂ ਰਹੀਆਂ? ਅਗਰ ਇਹ ਅਜਿਹਾ ਉਸ ਵੇਲੇ ਅਫਸਰਾਂ ਨੇ ਆਖਿਆ ਸੀ, ਕਿਉਂ ਨਹੀਂ ਬੀਬੀ ਭੱਠਲ ਨੇ ਇਸ ਨੂੰ ਲੈ ਕੇ ਗੱਲ ਉਸ ਵੇਲੇ ਚੁੱਕੀ? ਕਿਉਂ ਨਹੀਂ ਉਹਨਾਂ ਅਫਸਰਾਂ ਦੇ ਖਿਲਾਫ ਐਕਸ਼ਨ ਲਿਆ ਜਿਹੜੇ ਅਫਸਰਾਂ ਨੇ ਉਹਨਾਂ ਨੂੰ ਇਹ ਸਲਾਹ ਦਿੱਤੀ ਸੀ? ਇੱਥੇ ਬਸ ਨਹੀਂ, ਪਿਛਲੇ ਸਮੇਂ ਵਿੱਚ ਇਹ ਵੀ ਆਪਣੀ ਇੰਟਰਵਿਊ ਦੇ ਵਿੱਚ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਆਖਿਆ ਕਿ ਕੋਈ ਸਮਾਂ ਸੀ ਜਦੋਂ ਉਹ ਖਾੜਕੂ ਨੌਜਵਾਨਾਂ ਨੂੰ ਮੁੱਖ ਧਾਰਾ ਵਿੱਚ ਲੈ ਕੇ ਆਉਣ ਲਈ ਦਿੱਲੀ ਲੈ ਕੇ ਗਏ ਸੀ। ਦਿੱਲੀ ਲੈ ਕੇ ਗਏ ਉਹਨਾਂ ਨੌਜਵਾਨਾਂ ਨੂੰ, ਜਿਨ੍ਹਾਂ ਨੂੰ ਉਹਨਾਂ ਨੇ ਆਪ ਦੱਸਿਆ ਕਿ ਮਗਰੋਂ ਮੁਕਾਬਲਾ ਬਣਾ ਦਿੱਤਾ ਗਿਆ, ਉਹ ਨੌਜਵਾਨਾਂ ਨੂੰ ਮਾਰ ਮੁਕਾ ਦਿੱਤਾ ਗਿਆ। ਅਗਰ ਕੈਪਟਨ ਸਾਹਿਬ ਉਸ ਤੋਂ ਬਾਅਦ ਕਦੇ ਵੀ ਨਹੀਂ ਬੋਲੇ, ਉਹਨਾਂ ਦੀ ਸਰਕਾਰ ਵੀ ਉਸ ਤੋਂ ਬਾਅਦ ਬਣੀ, ਉਹਨਾਂ ਨੇ ਇੱਕ FIR ਦੀ ਕੋਸ਼ਿਸ਼ ਵੀ ਨਹੀਂ ਕੀਤੀ ਦਰਜ ਕਰਨ ਲਈ ਉਹਨਾਂ ਅਫਸਰਾਂ ਦੇ ਖਿਲਾਫ।
ਜਦੋਂ ਕਿ ਉਹਨਾਂ ਨੇ ਸੰਵਿਧਾਨ ਦੀ ਸਹੁੰ ਖਾ ਕੇ ਮੁੱਖ ਮੰਤਰੀ ਬਣੇ। ਹੁਣ ਇਹਨਾਂ ਲੀਡਰਾਂ ਨੂੰ ਕੀ ਆਖੀਏ, ਇਹਨਾਂ ਲੀਡਰਾਂ ਦੀ ਕਾਰਗੁਜ਼ਾਰੀ ਉੱਤੇ ਕੀ ਗੱਲ ਕਰੀਏ? ਇੱਕ ਪਾਸੇ ਸਾਰੇ ਪੰਜਾਬ ਦੇ ਵਿੱਚ ਇਹ ਚਰਚਾ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੈ। ਨਿਤ ਦਿਨ ਸਾਰੀਆਂ ਵਿਰੋਧੀ ਪਾਰਟੀਆਂ ਆਮ ਆਦਮੀ ਪਾਰਟੀ ਨੂੰ ਕਟਹਿਰੇ ਵਿੱਚ ਖੜੀਆਂ ਕਰਕੇ ਇਹ ਆਖ ਰਹੇ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੈ, ਜੰਗਲ ਰਾਜ ਹੈ, ਆਮ ਆਦਮੀ ਪਾਰਟੀ ਕੋਲੋਂ ਪੰਜਾਬ ਦਾ ਮਾਹੌਲ ਜਿਹੜਾ ਆ ਉਹ ਠੀਕ ਨਹੀਂ ਹੋ ਰਿਹਾ। ਅੱਜ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਖਿਆ ਕਿ ਪੰਜਾਬ ਦੇ ਮਾਹੌਲ ਨੂੰ ਠੀਕ ਕਰਨ ਵਿੱਚ ਪੰਜਾਬ ਸਰਕਾਰ ਫੇਲ ਹੋਈ ਹੈ, ਕੇਂਦਰ ਸਰਕਾਰ ਮੂਕ ਦਰਸ਼ਕ ਬਣਿਆ ਹੋਇਆ ਹੈ। ਉੱਥੇ ਹੀ ਜਿਵੇਂ ਤੁਹਾਨੂੰ ਪਹਿਲਾਂ ਹੀ ਸੁਖਬੀਰ ਬਾਦਲ ਦੀ ਵੀ ਅਸੀਂ ਸਟੇਟਮੈਂਟ ਸੁਣਾ ਦਿੱਤੀ ਹੈ, ਦੂਜੇ ਪਾਸੇ ਕਾਂਗਰਸ ਦੇ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਖਾਸ ਕਰਕੇ ਪੁਲਿਸ ਅਫਸਰਾਂ ਨੂੰ ਘੁਰਕੀ ਦੇ ਰਹੇ ਆ ਕਿ ਜਦੋਂ ਸਾਡੀ ਸਰਕਾਰ ਆਈ ਉਸ ਵੇਲੇ ਅਸੀਂ ਹਿਸਾਬ ਕਿਤਾਬ ਕਰਾਂਗੇ। ਉੱਥੇ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਗੈਂਗਸਟਰਾਂ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਪ੍ਰਹਾਰ ਦੇ ਨਾਂ ਤੇ ਮੁਹਿੰਮ ਨੂੰ ਲੈ ਕੇ ਜਿੱਥੇ ਪੰਜਾਬ ਦੇ ਲੋਕਾਂ ਨੂੰ ਇਹ ਚਿੰਤਾ ਪਈ ਹੈ ਕਿ ਉਹਨਾਂ ਦੇ ਪੁੱਤਾਂ ਨੂੰ ਕਿਤੇ ਮਾੜੇ ਦੌਰ ਵਾਂਗ ਇੱਕ ਵਾਰ ਫੇਰ ਪੁਲਿਸ ਜਿਹੜਾ ਆ ਉਹ ਹਾਲਾਤ ਨਾ ਬਣਾ ਦੇਵੇ। ਉਹ ਸਮੇਂ ਨੂੰ ਯਾਦ ਕਰਕੇ ਜਦੋਂ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਇਆ ਕਰਦੇ ਸੀ। ਅੱਜ ਸਥਿਤੀ ਸਾਰੇ ਪਾਸੇ ਬੜੀ ਖਰਾਬ ਹੈ। ਪੁਲਿਸ ਨੂੰ ਵੀ ਚਾਹੀਦਾ ਹੈ ਕਿ ਅੱਜ ਉਹ ਸਮਾਂ ਨਹੀਂ ਰਿਹਾ ਜੇ ਸਮੇਂ ਦੀਆਂ ਲੋਕੀ ਅੱਜ ਬਾਤਾਂ ਪਾਉਂਦੇ ਆ, ਜੇ ਸਮੇਂ ਦੀ ਅੱਜ ਚਿੰਤਾ ਹੋ ਰਹੀ ਆ, ਕਿਉਂਕਿ ਅੱਜ ਦਾ ਯੁੱਗ ਪਹਿਲਾਂ ਦੇ ਮੁਕਾਬਲੇ ਬਹੁਤ ਫਾਸਟ ਹੋ ਗਿਆ ਹੈ। ਉਸ ਵੇਲੇ ਤਾਂ ਮੀਡੀਆ ਵੀ ਬਹੁਤ ਕਹਿ ਸਕਦੇ ਆ ਥੋੜੀ ਗਿਣਤੀ ਵਿੱਚ ਹੁੰਦਾ ਸੀ, ਅੱਜ ਸੋਸ਼ਲ ਮੀਡੀਆ ਹੈ, ਲਗਾਤਾਰ ਪੁਲਿਸ ਦੀਆਂ ਧੱਕੇਸ਼ਾਹੀਆਂ ਨੂੰ ਵੀ ਸੋਸ਼ਲ ਮੀਡੀਆ ਜਿਹੜਾ ਆ ਉਹ ਉਜਾਗਰ ਕਰ ਰਿਹਾ ਹੈ। ਇਸ ਸਾਰੀ ਗੱਲਬਾਤ ਤੋਂ ਬਾਅਦ ਇਹੀ ਕਿਹਾ ਜਾ ਸਕਦਾ ਕਿ ਦੋਸਤੋ, ਪੰਜਾਬ ਦੇ ਮਾਹੌਲ ਨੂੰ ਸਾਰੀਆਂ ਧਿਰਾਂ ਨੂੰ ਸਿਰ ਜੋੜ ਕੇ ਇਕੱਠੇ ਬਹਿ ਕੇ ਕੋਈ ਮਸਲੇ ਦਾ ਹੱਲ ਹੋਣਾ ਚਾਹੀਦਾ ਹੈ, ਤਾਂ ਕਿ ਕਿਸੇ ਦੇ ਧੀ ਪੁੱਤ ਦਾ ਕੋਈ ਮਿਸਯੂਜ ਨਾ ਹੋਵੇ, ਕਿਸੇ ਦੇ ਧੀ ਪੁੱਤ ਨੂੰ ਗਲਤ ਫਸਾਇਆ ਨਾ ਜਾ ਸਕੇ। ਉਹਨਾਂ ਲੋਕਾਂ ਨੂੰ ਹੀ ਹੱਥ ਪਾਇਆ ਜਾਵੇ ਜਿਹੜੇ ਇਸ ਨੂੰ ਲੈ ਕੇ ਜ਼ਿੰਮੇਵਾਰ ਨੇ। ਜਿੱਥੇ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਦੂਸਰੇ ਪੜਾਅ ਦੇ ਵਿੱਚ ਅੱਜ ਪਹੁੰਚ ਚੁੱਕਾ ਹੈ, ਉੱਥੇ ਅੱਜ ਗੈਂਗਸਟਰਵਾਦ ਨੇ ਪੁਲਿਸ ਦੀ ਨੱਕ ਵਿੱਚ ਦਮ ਕੀਤਾ ਹੋਇਆ। ਸਰਕਾਰ ਲੋਕਾਂ ਦੇ ਅੱਗੇ ਤੁਸੀਂ ਜਾਣਦੇ ਹੋ ਕਿਹੋ ਜਿਹੇ ਹਾਲਾਤ ਨੂੰ ਲੈ ਕੇ ਸਮਾਂ ਲੰਘਾ ਰਹੀ ਹੈ। ਇਸ ਸਾਰੇ ਕੁਝ ਨੂੰ ਦੇਖ ਕੇ ਦੋਸਤੋ ਇਹ ਕਿਹਾ ਜਾ ਸਕਦਾ ਕਿ ਇਸ ਮਾਹੌਲ ਨੂੰ ਸਹੀ ਕਰਨ ਲਈ ਪੰਜਾਬ ਦੀਆਂ ਸਾਰੀਆਂ ਧਿਰਾਂ ਨੂੰ ਇਕੱਠਿਆਂ ਬੈਠ ਕੇ ਸਿਰ ਨਾਲ ਸਿਰ ਜੋੜ ਕੇ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ, ਨਾ ਕਿ ਨਾ ਪੁਲਿਸ ਦੇ ਖਿਲਾਫ ਜਿਵੇਂ ਚਰਨਜੀਤ ਸਿੰਘ ਚੰਨੀ ਬੋਲ ਰਿਹਾ, ਸੁਖਬੀਰ ਬਾਦਲ ਬੋਲ ਰਿਹਾ। ਅਗਰ ਇਹਨਾਂ ਦਾ ਵੀ ਰਾਜ ਆ ਜਾਵੇ, ਇਹਨਾਂ ਨੇ ਵੀ ਇਸੇ ਪੁਲਿਸ ਤੋਂ ਕੋਸ਼ਿਸ਼ ਕਰਨੀ ਆ ਹਾਲਾਤ ਨੂੰ ਸੁਧਾਰਨ ਲਈ। ਹੋਰ ਇਹਨਾਂ ਲੀਡਰਾਂ ਕੋਲ ਕੋਈ ਜਾਦੂ ਦੀ ਛੜੀ ਨਹੀਂ। ਦੋਸਤੋ, ਇਹ ਸੀ ਅੱਜ ਮੁੱਦੇ ਦੀ ਗੱਲ। ਕੱਲ ਇੱਕ ਤੁਹਾਡੇ ਲਈ ਹੋਰ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online YouTube channel ਅਤੇ ਫੇਸਬੁੱਕ ਪੇਜ। ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਅਗਰ ਤੁਹਾਡੇ ਕੋਲ ਵੀ ਕੋਈ ਚੰਗੀ ਰਾਏ ਹੈ ਕਿ ਪੰਜਾਬ ਦਾ ਮਾਹੌਲ ਕਿਵੇਂ ਸੁਧਰ ਸਕਦਾ, ਜ਼ਰੂਰ ਕਮੈਂਟ ਕਰਿਓ। ਧੰਨਵਾਦ।